ਫਰੀਦਕੋਟ ਹਲਕੇ ਦੇ ਮੁੱਦਿਆਂ ਨੂੰ ਲੈ ਕੇ, ਕਿੰਨੇ ਵੀ ਮੁੱਦਿਆਂ ਨੂੰ ਲੈ ਕੇ ਤੁਸੀਂ ਵੇਖ ਰਹੇ ਲਗਾਤਾਰ ਸਰਕਾਰ ਕੰਮ ਕਰ ਰਹੀ ਹੈ, ਮੁੱਦੇ ਕਹੀਂ ਨਾ ਕਹੀਂ ਰਹਿ ਜਾਂਦੇ ਨੇ।
ਦੇਖੋ ਜੀ, ਪਹਿਲਾਂ ਤਾਂ ਆਪਣੇ ਆਪ ਨਾਲ ਹੀ ਮੁਕਾਬਲਾ ਕਿ ਅੱਗੇ ਤੋਂ ਅੱਗੇ ਕਿੰਨਾ ਕਿੰਨਾ ਕੁ ਵੱਧਦੇ ਆ। ਬਾਕੀ ਸਾਰਿਆਂ ਨੇ ਆਪਣਾ ਆਪਣਾ ਜ਼ੋਰ ਲਾਣਾ। ਬਾਕੀ ਬਾਬਾ ਫਰੀਦ ਜੀ ਦੀ ਧਰਤੀ ਤੇ ਆਇਆ, ਇੱਥੇ ਨਤਮਸਤਕ ਹੋਣ ਆਇਆ ਅੱਜ, ਇਹਨਾਂ ਤੋਂ ਆਸ਼ੀਰਵਾਦ ਲੈ ਕੇ ਮੈਨੂੰ ਲੱਗਦਾ ਵੀ ਸਾਰੇ ਵਿਜੇ ਹੀ ਹੋਊਗੀ।
ਕਿਤੇ ਨਾ ਕਿਤੇ ਵਿਰੋਧੀ ਸਵਾਲ ਚੁੱਕਦੇ ਨੇ ਕਿ ਇਹ ਕਲਾਕਾਰ ਨੇ, ਪੰਜਾਬ ਦੇ ਮੁੱਦੇ ਨਹੀਂ ਸਮਝ ਸਕਦੇ।
ਦੇਖੋ ਜੀ, ਤੁਸੀਂ ਪਹਿਲਾਂ ਮਾਨ ਸਾਹਿਬ ਤੋਂ ਹੀ ਲੈ ਲਓ ਵੀ ਮਾਨ ਸਾਹਿਬ ਇਕੱਲੇ ਨੇ ਗਾਹ ਪਾ ਰੱਖਿਆ ਹੈ।
2024 ਦੀਆਂ ਲੋਕ ਸਭਾ ਦਾ ਆਗਾਜ਼ ਹੋ ਚੁੱਕਿਆ ਹੈ ਤੇ ਪੰਜਾਬ ਦੇ ਵਿੱਚ ਰੈਲੀਆਂ ਸ਼ੁਰੂ ਹੋ ਚੁੱਕੀਆਂ ਨੇ। ਆਮ ਆਦਮੀ ਪਾਰਟੀ ਵੱਲੋਂ ਪਿਛਲੇ ਦਿਨ 8 ਉਮੀਦਵਾਰ ਐਲਾਨੇ ਗਏ ਸੀਗੇ, ਜਿਨ੍ਹਾਂ ਵਿੱਚ ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ ਕਰਮਜੀਤ ਅਨਮੋਲ ਨੂੰ ਜਿਹੜਾ ਮੌਕਾ ਦਿੱਤਾ ਗਿਆ ਸੀਗਾ ਤੇ ਅੱਜ ਉਹਨਾਂ ਵੱਲੋਂ ਜਿਹੜਾ ਹੈਗਾ ਫਰੀਦਕੋਟ ਹਲਕੇ ਦੇ ਵਿੱਚ ਜਿਹੜਾ ਇੱਕ ਮਾਰਚ ਕੱਢਿਆ ਜਾ ਰਿਹਾ ਤੇ ਇਸ ਤੋਂ ਬਾਅਦ ਉਹਨਾਂ ਵੱਲੋਂ ਟਿੱਲਾ ਬਾਬਾ ਫਰੀਦ ਜਾ ਕੇ ਮੱਥਾ ਟੇਕਿਆ ਜਾਵੇਗਾ। ਤੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੇ ਵਰਕਰ ਵੀ ਇੱਥੇ ਪਹੁੰਚੇ ਨੇ ਤੇ ਨਾਲ ਦੀ ਨਾਲ ਪੂਰਾ ਜੋਸ਼ ਪਾਰਟੀ ਵਰਕਰ ਦੇ ਵਿੱਚ ਹੈਗਾ। ਵੱਡੀ ਗਿਣਤੀ ਦੇ ਵਿੱਚ ਵੱਡਾ ਕਾਫਲੇ ਦੇ ਤੌਰ ਤੇ ਪਹੁੰਚੇ ਨੇ। ਆਪਾਂ ਗੱਲਬਾਤ ਵੀ ਕਰਾਂਗੇ। ਜਿਹੜਾ ਹੈਗਾ ਮੋਗੇ ਤੋਂ ਸ਼ੁਰੂ ਹੋ ਕੇ ਜਿਹੜਾ ਹੈਗਾ ਹੁਣ ਫਰੀਦਕੋਟ ਪਹੁੰਚ ਚੁੱਕੇ ਆ। ਫਰੀਦਕੋਟ ਹਲਕੇ ਵੱਖ-ਵੱਖ ਜਿਹੜਾ ਅੱਜ ਦੀ ਗੱਲ ਕਰੀਏ ਤਾਂ ਅੱਜ ਸਵੇਰ ਮੋਗੇ ਦੇ ਐਂਟਰ ਹੋ ਗਏ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਵੱਖ-ਵੱਖ ਪੰਜ ਗਰਾਈ ਤੋਂ ਬਾਘਾ ਪੁਰਾਣਾ ਹੁੰਦਾ ਹੋਇਆ ਤੇ ਫਰੀਦਕੋਟ ਦੇ ਵਿੱਚ ਐਂਟਰ ਕਰ ਚੁੱਕੇ ਆ। ਵੱਡੀ ਗਿਣਤੀ ਦੇ ਵਿੱਚ ਵਰਕਰਾਂ ਵਿੱਚ ਉਤਸ਼ਾਹ, ਆਪਾਂ ਗੱਲਬਾਤ ਵੀ ਕਰਾਂਗੇ। ਕੀ ਕਹਿਣਾ ਹੈਗਾ, ਨਾਲ ਗੁਰਜੰਟ ਸਿੰਘ ਸੇਖੋਂ MLA Faridkot ਦੇ, ਗੱਲਬਾਤ ਕਰਦੇ ਆ। ਸਰ, ਕੀ ਕਹਿਣਾ, ਬੜਾ ਉਤਸ਼ਾਹ ਲੋਕਾਂ ਦੇ ਵਿੱਚ ਹੈਗਾ ਤੁਹਾਨੂੰ ਟਿਕਟ ਮਿਲਣ ਤੋਂ ਬਾਅਦ?
ਬਹੁਤ ਚੰਗਾ ਲੱਗਿਆ ਜੀ, ਕਿਉਂਕਿ ਸਾਰੇ 9 ਦੇ 9 ਕਨਸਟੀਚੁਐਂਸੀਆਂ ਦੇ ਜਿਹੜੇ ਪ੍ਰਤੀਨਿਧ ਨੇ ਸਾਰੇ ਇਸੇ ਗੱਡੀ ਦੇ ਵਿੱਚ ਇਕੱਠੇ ਨੇ ਔਰ ਸਾਰਿਆਂ ਦਾ ਪਿਆਰ ਸਤਿਕਾਰ, ਸਾਰੇ ਫਰੀਦਕੋਟ ਵਾਸੀਆਂ ਦਾ ਔਰ ਪੂਰੇ ਵਲੰਟੀਅਰਸ ਦਾ ਬਹੁਤ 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 ਚੰਗਾ ਲੱਗ ਰਿਹਾ ਜੀ ਇੰਨਾ ਪਿਆਰ ਸਤਿਕਾਰ ਦੇਖ ਕੇ।
ਗੱਲ ਕਰੀਏ ਫਰੀਦਕੋਟ ਹਲਕੇ ਦੇ ਮੁੱਦਿਆਂ ਨੂੰ ਲੈ ਕੇ, ਕਿੰਨੇ ਵੀ ਮੁੱਦਿਆਂ ਨੂੰ ਲੈ ਕੇ ਤੁਸੀਂ ਵੇਖ ਰਹੇ ਲਗਾਤਾਰ ਸਰਕਾਰ ਕੰਮ ਕਰ ਰਹੀ ਹੈ, ਮੁੱਦੇ ਕਹੀਂ ਨਾ ਕਹੀਂ ਰਹਿ ਜਾਂਦੇ ਨੇ।
ਦੇਖੋ ਜੀ, ਆ 9 ਦੇ 9 ਜਿਹੜੇ ਪ੍ਰਤੀਨਿਧ ਨੇ ਇਹ ਮੇਰੇ ਨਾਲ ਨੇ, ਇਹਨਾਂ ਕੋਲੇ ਸਾਰਾ ਡਾਟਾ ਹੈਗਾ ਜਿਹੜਾ ਇਹਨਾਂ ਤੋਂ ਲੈ ਕੇ ਸਾਰਾ ਆਪਾਂ ਸਾਰੇ ਮੁੱਦੇ ਉਠਾਵਾਂਗੇ ਜਿੰਨੇ ਵੀ ਹੈਗੇ।
ਜੇ ਆਪਾਂ ਗੱਲ ਕਰੀਏ ਕਿਹੜੀ ਪਾਰਟੀ ਨਾਲ ਤੁਸੀਂ ਮੁਕਾਬਲਾ ਮੰਨਦੇ ਹੋ ਇਸ ਸੀਟ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਕਾਂਗਰਸ ਕੋਲ ਰਹੀ ਹੈ, ਉਸ ਤੋਂ ਪਹਿਲਾਂ ਅਕਾਲੀ ਦਲ ਕੋਲ ਰਹੀ ਹੈ।
ਦੇਖੋ ਜੀ, ਪਹਿਲਾਂ ਤਾਂ ਆਪਣੇ ਆਪ ਨਾਲ ਹੀ ਮੁਕਾਬਲਾ ਕਿ ਅੱਗੇ ਤੋਂ ਅੱਗੇ ਕਿੰਨਾ ਕਿੰਨਾ ਕੁ ਵੱਧਦੇ ਆ। ਬਾਕੀ ਸਾਰਿਆਂ ਨੇ ਆਪਣਾ ਆਪਣਾ ਜ਼ੋਰ ਲਾਣਾ। ਬਾਕੀ ਬਾਬਾ ਫਰੀਦ ਜੀ ਦੀ ਧਰਤੀ ਤੇ ਆਇਆ, ਇੱਥੇ ਨਤਮਸਤਕ ਹੋਣ ਆਇਆ ਅੱਜ, ਇਹਨਾਂ ਤੋਂ ਆਸ਼ੀਰਵਾਦ ਲੈ ਕੇ ਮੈਨੂੰ ਲੱਗਦਾ ਵੀ ਸਾਰੇ ਵਿਜੇ ਹੀ ਹੋਊਗੀ।
ਕਿਤੇ ਨਾ ਕਿਤੇ ਵਿਰੋਧੀ ਸਵਾਲ ਚੁੱਕਦੇ ਨੇ ਕਿ ਇਹ ਕਲਾਕਾਰ ਨੇ, ਪੰਜਾਬ ਦੇ ਮੁੱਦੇ ਨਹੀਂ ਸਮਝ ਸਕਦੇ, ਪਰ ਲਗਾਤਾਰ ਤੁਸੀਂ ਸੀਐਮ ਮਾਨ ਨਾਲ ਰਹੇ ਹੋ ਤੇ ਪੰਜਾਬ ਦੇ ਮੁੱਦਿਆਂ ਵਿੱਚ ਕਿਤੇ ਲੋਕਾਂ ਨਾਲ ਵਿਚਰਦੇ ਰਹੇ ਹੋ। ਕੀ ਲੱਗਦਾ ਕਿ ਇਹ ਵਿਰੋਧੀਆਂ ਨੂੰ ਤੁਸੀਂ ਪਛਾੜ ਪਾਓਗੇ ਇਹ ਚੀਜ਼ ਨੂੰ ਲੈ ਕੇ?
ਦੇਖੋ ਜੀ, ਤੁਸੀਂ ਪਹਿਲਾਂ ਮਾਨ ਸਾਹਿਬ ਤੋਂ ਹੀ ਲੈ ਲਓ ਵੀ ਮਾਨ ਸਾਹਿਬ ਇਕੱਲੇ ਨੇ ਗਾਹ ਪਾ ਰੱਖਿਆ ਹੈ ਤੇ ਜਦੋਂ ਉਹਨਾਂ ਨਾਲ ਹੋਰ ਭਰਾ ਜੁੜਨਗੇ ਤਾਂ 13 ਹੋਰ ਜੁੜਨਗੇ ਤਾਂ ਕੀ ਉਹਨਾਂ ਦੀ ਤਾਕਤ ਬਣੂਗੀ।
ਤੇ ਜੇ ਆਪਾਂ ਗੱਲ ਕਰੀਏ, ਤੁਹਾਡੇ ਪੂਰੇ ਲੋਕ ਫੈਨ ਨੇ, ਤੁਹਾਡੀ ਐਕਟਿੰਗ ਦੇ ਫੈਨ ਨੇ, ਤੁਹਾਡੀ ਗਾਇਕੀ ਦੇ ਫੈਨ ਨੇ, ਕਈ ਗਾਣੇ ਤੁਹਾਡੇ ਮਸ਼ਹੂਰ ਹੋਏ ਨੇ। ਕੀ ਲੱਗਦਾ ਤੁਸੀਂ ਇਹਨਾਂ ਮੁੱਦਿਆਂ ਦੇ ਨਾਲ ਨਾਲ ਪੂਰੀ ਰਾਜਨੀਤੀ ਵਿੱਚ ਹੀ ਉਤਰੋਗੇ ਤੇ ਲੋਕਾਂ ਦੇ ਮੁੱਦੇ ਵਿੱਚ ਉਤਰੋਗੇ?
ਬਿਲਕੁਲ ਜੀ, ਬਿਲਕੁਲ, ਅਸੀਂ ਲੋਕਾਂ ਦੇ ਜਿਹੜੇ ਆਸਾਂ ਉਮੀਦਾਂ ਨੇ ਉਹਨਾਂ ਦੇ ਪੂਰੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ।
ਐਕਟਿੰਗ ਵੱਲ ਵੀ ਪੂਰਾ ਰੱਖੋਗੇ ਨਾਲ ਜੋੜ?
ਇਹ ਪਹਿਲਾਂ ਇਹ ਕੰਮ ਹੈ, ਉਹ ਹੁਣ ਥੋੜਾ ਮਤਲਬ ਉਹ ਵੀ ਕਰਾਂਗੇ, ਪਰ ਪਹਿਲਾਂ ਪ੍ਰਾਇਓਰਟੀ ਇਸ ਕੰਮ।
ਹਾਂ, ਬਿਲਕੁਲ ਜੀ, ਪੂਰਾ ਉਤਸ਼ਾਹ ਤੁਸੀਂ ਦੇਖ ਸਕਦੇ ਹੋ। ਫਰੀਦਕੋਟ ਹਲਕੇ ਦੇ ਸਾਰੇ MLA, ਫਰੀਦਕੋਟ ਦੇ MLA ਦੀ ਗੱਲ ਕਰੀਏ, ਮੋਗੇ ਦੇ ਗੱਲ ਕਰੀਏ, ਬਲਕਾਰ ਸਿੱਧੂ ਦੀ ਗੱਲ ਕਰੀਏ, ਸਾਰੇ ਹੀ MLA ਨਾਲ ਮੌਜੂਦ ਨੇ। ਪੂਰਾ ਜੋਸ਼ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ, ਵੱਡੀ ਗਿਣਤੀ ਦੇ ਵਿੱਚ ਕਿਉਂਕਿ ਪਹੁੰਚੇ ਨੇ। ਸਵੇਰ ਤੋਂ ਹੀ ਜਿਹੜਾ ਕਾਫਲਾ ਚੱਲਿਆ ਹੋਇਆ ਸੀਗਾ ਤੇ ਜੋ ਅੱਜ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਪਹੁੰਚ ਗਿਆ। ਇਸ ਤੋਂ ਬਾਅਦ ਟਿੱਲਾ ਬਾਬਾ ਫਰੀਦ ਜਾ ਕੇ ਲੋਕਾਂ ਵਿੱਚ ਵੀ ਉਤਸ਼ਾਹ ਨੇ। ਲੋਕ ਆਪਣੇ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨੂੰ ਪੂਰਾ ਉਤਸ਼ਾਹ ਨਾਲ ਅੱਗੋਂ ਮਿਲ ਰਹੇ ਨੇ ਤੇ ਸੈਲਫੀਆਂ ਕਰਾ ਰਹੇ ਨੇ। ਵੱਡੀ ਗੱਲ, ਵੱਡਾ ਕਾਫਲੇ ਦੀ ਗੱਲ ਕਰੀਏ ਤਾਂ ਪੂਰੀ ਦੂਰ ਤੱਕ ਤਾਂ ਮਾਰ ਕੇ ਤੇ ਵੱਡਾ ਕਾਫਲਾ ਜਿਹੜਾ ਕਿਤੇ ਨਾ ਕਿਤੇ ਜੁੜਿਆ ਹੋਇਆ ਤੇ ਨਾਲ ਫਰੀਦਕੋਟ ਦੇ ਜਿਹੜੇ ਹਲਕੇ ਦੇ ਵਿੱਚ 9 ਦੇ ਕਰੀਬ ਆਪਾਂ ਗੱਲ ਕਰੀਏ ਜਿਹੜੇ ਹਲਕੇ ਆਉਂਦੇ ਨੇ, ਉਹ ਸਾਰੇ MLA ਇਸ ਗੱਡੀ ਦੇ ਵਿੱਚ ਮੌਜੂਦ ਨੇ ਤੇ ਸਾਰੇ ਹੀ ਜ਼ੋਰ ਲਾਉਣਗੇ। ਲਗਾਤਾਰ ਜੇ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਆਪਣੇ ਜੋ ਕੰਮ ਕੀਤੇ ਹੋਏ ਨੇ, ਪੱਕੀ MLA ਜਿਹੜੇ ਨੇ ਉਹ ਸਾਰੇ ਉਹਨਾਂ 'ਚ ਯੋਗਦਾਨ ਪਾਉਣਗੇ ਤੇ ਜੋ ਪੰਜਾਬ ਦੇ ਮੁੱਦੇ ਨੇ ਉਹਨਾਂ ਦੇ ਮੁੱਦਿਆਂ ਤੇ ਲੜਨਗੇ। ਬਾਕੀ ਜੇ ਪੰਜਾਬ ਦੇ ਜੋ ਮੁੱਦੇ MLA ਨੇ ਉਹ ਜਿਹੜਾ ਹੈਗਾ ਲੋਕ ਸਭਾ ਦੇ ਮੁੱਦੇ ਦੱਸਣਗੇ, ਉਹਨਾਂ ਨੂੰ ਅੱਗੇ ਚੁੱਕਣਗੇ ਤੇ ਨਾਲ ਦੀ ਨਾਲ ਉਹ ਕਿਤੇ ਨਾ ਕਿਤੇ ਆਪਣੀ ਐਕਟਿੰਗ ਦੇ ਜ਼ਰੀਏ ਵੀ ਲੋਕਾਂ ਦਾ ਇੱਕ ਵਾਰ ਜਿਹੜਾ ਉਹਨਾਂ ਦਾ ਕਹਿਣਾ ਕਿਤੇ ਨਾ ਕਿਤੇ ਪਹਿਲੀ ਵਾਰ ਉਹਨਾਂ ਦੀ ਜਿਹੜੀ ਹੈਗਾ ਵੀ ਉਹ ਰਾਜਨੀਤਿਕ ਨੂੰ ਪਹਿਲ ਦੇਣਗੇ। ਉਸ ਤੋਂ ਬਾਅਦ ਜਿਹੜਾ ਹੈਗਾ ਨਾਲ ਦੀ ਨਾਲ ਉਸ ਤੋਂ ਬਾਅਦ ਜਿਹੜਾ ਹੈਗਾ ਕਿਤੇ ਨਾ ਕਿਤੇ ਆਪਣਾ ਕੈਰੀਅਰ ਵੀ ਜਾਰੀ ਰੱਖਣਗੇ, ਕਿਉਂਕਿ ਇੱਕ ਅਜਿਹਾ ਚਿਹਰਾ ਨੇ ਜਿੱਥੇ ਐਕਟਿੰਗ ਅਤੇ ਗਾਇਕੀ ਦੇ ਵਿੱਚ ਵੀ ਤੇ ਦੂਜੇ ਪਾਸੇ ਰਾਜਨੀਤੀ ਵਿੱਚ ਉਹਨਾਂ ਵੱਲੋਂ ਜਿਹੜੀ ਪਹਿਲੀ ਪੈੜ ਰੱਖੀ ਗਈ ਹੈ ਤੇ ਜਿਹੜੀ ਸ਼ੁਰੂਆਤ ਉਹਨਾਂ ਦੀ ਰਾਜਨੀਤੀ ਦੀ ਫਰੀਦਕੋਟ ਤੋਂ ਹੋ ਰਹੀ ਹੈਗੀ ਆ। ਤੇ ਲਗਾਤਾਰ ਜਿਹੜਾ ਉਤਸ਼ਾਹ ਵਰਕਰਾਂ ਦੇ ਵਿੱਚ ਮੌਜੂਦ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਸਵਾਗਤ ਕੀਤਾ ਜਾ ਰਿਹਾ। ਇੱਕ ਮਾਰਚ ਕੱਢਦੇ ਹੋਇਆ ਜਿਹੜਾ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਟਿੱਲਾ ਬਾਬਾ ਫਰੀਦ ਜਾਇਆ ਜਾਵੇਗਾ ਤੇ ਉੱਥੇ ਜਿਹੜਾ ਹੈਗਾ ਨਤਮਸਤਕ ਹੋਇਆ ਜਾਵੇਗਾ, ਆਸ਼ੀਰਵਾਦ ਲਿਆ ਜਾਵੇਗਾ, ਕਿਉਂਕਿ ਬਾਬਾ ਫਰੀਦ ਦੀ ਧਰਤੀ ਤੇ ਚਰਨ ਛੋਹ ਪ੍ਰਾਪਤ ਧਰਤੀ ਹੈ ਫਰੀਦਕੋਟ। ਤੇ ਇੱਕ ਵਾਰ ਕੋਈ ਵੀ ਰਾਜਨੀਤਿਕ ਦੀ ਗੱਲ ਕਰੀਏ ਤਾਂ ਇੱਥੇ ਆ ਕੇ ਇੱਕ ਵਾਰ ਜ਼ਰੂਰ ਆਪਾਂ ਆਪਣਾ ਜਿਹੜਾ ਹੈਗਾ ਮੱਥਾ ਟੇਕਦੇ ਨੇ। ਤੇ ਲੋਕਾਂ ਦੇ ਵਿੱਚ ਜਿੱਥੇ ਇਲੈਕਸ਼ਨ ਦਾ ਅੱਜ ਚੋਣ ਜਾਬਤਾ ਜਿਹੜਾ ਕੱਲ ਲੱਗ ਚੁੱਕਿਆ ਸੀ, ਉਸ ਤੋਂ ਪਹਿਲਾਂ ਜੋ ਸ਼ੁਰੂਆਤ ਪੂਰੀ ਹੋ ਚੁੱਕੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਉਤਸ਼ਾਹ ਦੇ ਵਿੱਚ ਜਿਹੜੀ ਗੱਡੀਆਂ ਦੇ ਉੱਪਰ ਜਿਹੜੇ ਨਾਲ ਚੜੇ ਨੇ ਤੇ ਪੂਰੇ ਜਿਹੜੇ ਸ਼ਹਿਰ ਵਿੱਚ ਦੀ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਕਾਫਲਾ ਕੱਢਿਆ ਜਾ ਕੇ, ਉਹ ਕਾਫਲਾ ਕਰਮਜੀਤ ਅਨਮੋਲ ਦਾ ਅੱਜ ਫਰੀਦਕੋਟ ਦੇ ਵਿੱਚ ਪਹੁੰਚ ਚੁੱਕਿਆ। ਫਰੀਦਕੋਟ ਹਲਕੇ ਤੋਂ ਸਵੇਰ ਸ਼ੁਰੂ ਹੋਇਆ ਸੀ ਅਤੇ ਹੁਣ ਫਰੀਦਕੋਟ ਦੇ ਵਿੱਚ ਆ ਚੁੱਕਿਆ ਹੈ ਤੇ ਇਸ ਤੋਂ ਬਾਅਦ ਟਿੱਲਾ ਬਾਬਾ ਫਰੀਦ ਤੋਂ ਮੱਥਾ ਟੇਕ ਕੇ ਤੇ ਜਿਹੜਾ ਸਮਾਪਤ ਕੀਤਾ ਜਾਵੇਗਾ। ਜਿੱਥੇ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਲੋਕਾਂ ਦੇ ਮੁੱਦੇ ਨੇ, ਉਹ ਜਿੰਨੇ ਵੀ MLA ਉਹਨਾਂ ਨਾਲ 9 ਦੇ ਕਰੀਬ ਗੱਡੀ ਵਿੱਚ ਨੇ, ਸਾਰਿਆਂ ਤੋਂ ਉਹਨਾਂ ਦੇ ਮੁੱਦੇ ਪੁੱਛਣਗੇ, ਉਹਨਾਂ ਮੁੱਦਿਆਂ ਨੂੰ ਲੈ ਕੇ ਉਹ ਲੋਕਾਂ ਵਿੱਚ ਵਿਚਰਨਗੇ। ਅਤੇ ਦੂਜੇ ਪਾਸੇ ਉਹਨਾਂ ਕਹਿਣਾ ਹੈ ਕਿ ਪਹਿਲਾ ਕੰਮ ਉਹਨਾਂ ਦਾ ਰਾਜਨੀਤੀ ਹੈ ਅਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਜਿਹੜੀ ਹੈਗੀ ਆਪਣੀ ਗਾਇਕੀ ਜਾਂ ਐਕਟਿੰਗ ਹੈ, ਉਹ ਵੀ ਨਾਲ ਉਸ ਤੋਂ ਬਾਅਦ ਜਿਹੜਾ ਕਰਨਗੇ, ਪਰ ਸਭ ਤੋਂ ਪਹਿਲਾਂ ਉਹਨਾਂ ਦਾ ਕੰਮ ਹੈ ਰਾਜਨੀਤੀ। ਕੈਮਰਾਮੈਨ ਧਰਮਿੰਦਰ ਨਾਲ jagbani ਟੀਵੀ, ਕੈਮਰਾਮੈਨ ਧਰਮਿੰਦਰ ਨਾਲ jagbani ਟੀਵੀ ਜਗਤਾਰ ਸਿੰਘ।